ਚੱਲ ਗੋਲ ਗੱਪੇ ਨਾ ਖਾ ਲਈਏ। ਚਲ ਖਾ ਹੀ ਲੈਂਦੇ ਆ, ਫੇਰ ਹੀ ਗੱਲ ਬਣੂ ਗੋਲ ਗੱਪਿਆਂ ਦੀ। ਚਾਬੀ ਯਾਰ ਵਿੱਚ ਹੀ ਛੱਡ ਦਿੰਨੇ ਆ, ਕੋਲ ਤਾਂ ਖੜੇ ਆ। ਵਾਹ ਉਹ ਦੀਪਕ, ਖਵਾਣਾ ਗੋਲ ਗੱਪੇ 10 ਰੁਪਈਆਂ ਦੇ।
ਕਿਹੜੇ ਕਰਨਾ, ਆਟੇ ਵਾਲੇ?
ਆਟੇ ਵਾਲੀ ਕਰਦੇ ਯਾਰ। ਬੜਾ ਵਧੀਆ ਹੋ ਗਿਆ, ਮੀਂਹ ਪੈ ਗਿਆ ਦੀਪਕ, ਠੰਡ ਹੋ ਗਈ ਪੂਰਾ।
ਉਹ ਗੋਲ ਗੱਪੇ ਖਾਣੇ ਆ ਬਾਈ ਤੋਂ। ਕਿਵੇਂ ਆ ਬਾਈ ਦੀਪਕ?
ਵਧੀਆ ਬਾਈ, ਵਧੀਆ।
ਕੀ ਹਾਲ ਆ ਬਾਈ?
ਵਧੀਆ ਬਾਈ, ਤੂੰ ਸੁਣਾ।
ਬਈ ਗੋਲ ਗੱਪੇ ਖਵਾ ਦੇ।
ਕਿੱਥੋਂ ਯਾਰ ਤੈਨੂੰ ਗੋਲ ਗੱਪੇ ਖਵਾ ਦਿਆਂ, ਮੈਂ ਤਾਂ ਮਸਾਂ ਖਾਂਦਾ।
ਓਏ ਯਾਰ, ਪੁੰਨ ਲੱਗ ਜੂ ਤੈਨੂੰ ਅਮਲੀ ਬੰਦੇ ਦਾ।
ਯਾਰ ਬਾਈ ਮਰ ਕੇ ਗਾਹਾਂ ਭਾਗ ਜਾ ਯਾਰ, ਕਿਉਂ ਦਿਮਾਗ ਖਾਈ ਜਾਂਦਾ? ਅੱਗੇ ਮੈਂ ਤਾਂ ਤੰਗ ਆ।
ਉਹ ਦਿਮਾਗ ਨੂੰ ਕੀ ਆ ਜਾਂਦਾ ਯਾਰ।
ਲੈ, ਡੱਫ ਲਾ। ਹੋਰ ਕੀ ਆ?
ਪਲੇਟ ਹੀ ਫੜਾ ਦੇ ਭਰਾਵਾ। ਬਾਈ ਯਾਰ, ਸਾਈਜ਼ ਛੋਟੇ ਰੱਖ, ਵੱਡੇ ਵਾਲੇ ਹੈਗਾ।
ਠੀਕ ਹੈ, ਚੰਗਾ।
ਦੋਨੇ ਦੂਜੀ ਪਲੇਟ ਦੇ ਯਾਰ ਦੀਪਕਾ। ਕਿੱਥੋਂ ਕਿੱਥੋਂ ਆ ਜਾਂਦੇ ਆ। ਤੇਥੋਂ ਖਾਈ ਦੇ ਨੀ ਦੱਸ, ਸਾਈਜ਼ ਪਲੇਟ ਛੋਟੀ ਆ ਗਿਆ, ਪਲੇਟ ਸਾਈਜ਼ ਵੱਡਾ ਐ ਕਰੀ ਜਾਂਦਾ। ਖਾਈ ਦੇ ਨੀ ਤੇਥੋਂ, ਕਿਹੋ ਜਿਹਾ ਮਰਜ਼ੀ ਹੋਣ।
ਬਾਈ ਯਾਰ, ਮਜ਼ਾਕ ਨਹੀਂ ਕਰਦੇ ਨੇ, ਬੰਦੇ ਨੂੰ ਵਕਤ ਦਾ ਮਾਰਿਆ ਹੁੰਦਾ।
ਐਸੋਂ ਚੁਕਾ ਦੇ ਯਾਰ।
ਬਸ ਬਾਈ ਬਸ, ਕਹਿੰਦੇ ਦੇ।
ਹੁਣ ਕੀ ਹੋ ਗਿਆ ਤੈਨੂੰ?
ਬਾਹਰ ਰੱਜ ਗਿਆ।
ਬਸ ਇਹਨੇ ਖਾ ਵੀ ਲਏ। ਬਸ ਦੀਪਕਾ, ਬਹੁਤ ਹੈ ਯਾਰ।
ਪਾਣੀ ਪਿਓ।
ਪਾਪੜੀ ਖਵਾ ਦੇ ਬਾਈ।
ਹਜੇ ਕਸਰ ਰਹਿੰਦੀ ਆ।
ਹੋਰ ਪਾਪੜੀ ਲੱਜਤ ਜੀ ਆ ਜਾਂਦੀ ਆ।
ਪਾਪੜੀ ਨਾਲ ਕਾਹਦੀ ਲੱਜਤ ਆਉਂਦੀ ਆ ਯਾਰ?
ਬਾਈ ਦੀਪਕ, ਗੋਲ ਗੱਪੇ ਤੇਰੇ ਜਮਾ ਸਿਰਾ ਦੀ ਆ। ਜਮਾ ਨਜ਼ਾਰਾ ਆ ਗਿਆ।
ਆਪਣੇ ਕਿੰਨੇ ਪੈਸੇ ਹੋ ਗਏ ਦੀਪਕਾ?
ਆਪਣੇ 30 ਰੁਪਏ।
ਬਾਈ ਪਾਪੜੀ ਮੈਨੂੰ ਬਾਈ ਯਾਰ, ਕੰਮ ਹੋਰ ਕਰ ਦੇ ਮੇਰਾ ਯਾਰ ਬਾਈ।
ਆ ਲੈ, ਕੱਟ ਲੈ। ਹੁਣ ਕੀ ਕਰਾਂ, ਤੈਨੂੰ ਗਿਆ?
ਮੈਂ ਜਾਂਦਾ ਸੀ ਮਾਨਸਾ ਬਾਈ ਯਾਰ।
ਅੱਛਾ।
ਮੇਰੇ ਕੋਲ ਥੋੜੇ ਜਿਹੇ ਪੈਸੇ ਘੱਟਦੇ ਆ, ਦਵਾਈ ਲੈਣੇ ਨਾ ਮਾਤਾ ਦੀ।
ਫਿਰ ਹੁਣ ਮੈਂ ਕੀ ਕਰਾਂ ਇਹ ਵਿੱਚ?
ਜੇ ਤੂੰ 500 ਰੁਪਏ ਦੇ ਦੇ ਬਾਈ ਯਾਰ।
500 ਰੁਪਇਆ ਯਾਰ?
ਹਾਂ।
ਤਾਂ 500 ਰੁਪਇਆ ਮੇਰੇ ਕੋਲ ਤਾਂ ਆਪ ਥੋੜਾ ਪਿਆ ਯਾਰ। ਮੈਂ ਤਾਂ ਤਨਖਾਹ ਮਿਲੀ ਆ, ਖਰਚੇ ਖੁਰਚੇ ਦੇਖਣੇ ਆਪਦੇ ਯਾਰ।
ਦੇਖ ਲੈ ਬਾਈ ਯਾਰ, ਮਜਬੂਰੀ ਹੈ ਮੇਰੀ, ਮੈਂ ਨਹੀਂ ਮੰਗਦਾ ਨਹੀਂ। ਮੈਂ ਦਵਾਈ ਲੈ ਕੇ ਆਉਣਾ ਯਾਰ, ਮੇਰੀ ਮਾਤਾ ਬਾਹਲੀ ਬਿਮਾਰ ਆ।
ਚੱਲ ਤੇਰੀ ਮਾਤਾ ਨੂੰ ਦੇ ਨਾ, ਊਂ ਨਾ ਕੋਈ ਨਸ਼ਾ ਨੁਸ਼ਾ ਕਰਨ ਲੱਗ ਜੀਂ।
ਬਾਈ ਯਾਰ, ਤੈਨੂੰ ਮੈਂ ਲੱਗਦਾ ਨਸ਼ੇ ਵਾਲਾ ਯਾਰ?
ਉਹ ਯਾਰ ਕੀ ਕਹਿ ਸਕਦੇ ਆ, ਅੱਜ ਕੱਲ੍ਹ ਯੁੱਗ ਦਾ ਪਤਾ ਹੀ ਨਹੀਂਗਾ।
ਉਹ ਨਹੀਂ ਬਾਈ ਯਾਰ।
ਬਹੁਤ ਆ 500 ਹਨਾ?
ਵਾਧੂ ਆ ਬਾਈ, ਧੰਨਵਾਦ ਤੇਰਾ।
ਮੋੜੇਂਗਾ ਮਾੜੇਂਗਾ ਕਦੋਂ ਆ, ਦੱਸ ਮੈਨੂੰ ਪਹਿਲਾਂ।
ਕੱਲ ਨੂੰ ਆਥਣੇ ਫੜਾ ਦੂੰ।
ਮੈਂ ਤਾਂ ਤੈਨੂੰ ਜਾਣਦਾ ਨਹੀਂ, ਫੜਾਏਂਗਾ ਕਿਵੇਂ?
ਆ ਬਾਈ ਦੀਪਕ ਜਾਣਦਾ।
ਚਲ ਠੀਕ ਆ।
ਰੋਜ਼ ਤਾਂ ਮੈਂ ਗੋਲ ਗੱਪੇ ਖਾ ਕੇ ਆਣਾ।
ਦੀਪਕ ਤੋਂ 500 ਰੁਪਏ ਫੜ ਲਈਂ ਚੰਗਾ।
ਬਾਈ ਦੀਪ, ਤੈਨੂੰ ਆਥਣੇ ਕੱਲ ਨੂੰ ਫੜਾ ਦੂੰ, ਠੀਕ ਆ ਮੈਂ? ਚੱਲ ਠੀਕ ਆ ਬਾਈ।
ਚੱਲ।
ਪੱਕਾ ਬਾਈ, ਪੱਕਾ, ਫਿਕਰ ਨਾ ਕਰ ਯਾਰ।
ਚੰਗਾ, ਇੱਕ ਪਾਪੜੀ ਲਾ ਦੀ।
ਚੰਗਾ ਬਾਈ। ਠੀਕ ਆ।
ਕਿਹਾ ਗੋਲ ਗੱਪੇ ਖਾਣ ਨੂੰ ਸੀਗਾ ਕਿ ਹੁਣ 500 ਰੁਪਇਆ ਦੇ ਦੇ। ਸਰੀ ਪਿਆ ਇਹਨਾਂ ਦਾ ਵੀ ਹਨਾ ਦੀਪਕਾ ਜਮੀ। ਪਤਾ ਨਹੀਂ ਕਿੱਥੋਂ ਆਉਂਦੇ ਆ, ਕਿੱਥੋਂ ਨਾ।
ਗੋਲ ਗੱਪੇ ਬੜੇ ਸਵਾਦ ਬਣਾਉਣਾ ਯਾਰ। ਚੱਲ ਚੰਗਾ ਦੀਪਕਾ।
ਚੰਗਾ ਬਾਈ।
ਆ 500 ਜਮ੍ਹਾਂ ਹੀ ਕਰ ਲੈ, ਆਪਾਂ ਫੇਰ ਗੱਲ ਕਰ ਲਾਂਗੇ। ਚੱਲ ਚੰਗਾ। ਇਹ ਮੋਟਰਸਾਈਕਲ ਨਹੀਂ ਖੜਾਇਆ ਸੀ ਉਰੇ ਯਾਰ ਮੈਂ। ਉਹ ਸੋਢੀ ਨੂੰ ਆ ਮੋਟਰਸਾਈਕਲ ਲੈ ਗਿਆ ਮੇਰਾ ਚੋਰੀ ਕਰਕੇ। ਕੀ ਬਣੂ ਇਹਨਾਂ, ਪੈਸੇ ਲੈ ਕੇ ਨਾ, ਮੋਟਰਸਾਈਕਲ ਲੈ ਕੇ ਨਾ, ਖਾ ਗਿਆ ਗੋਲ ਗੱਪੇ। ਕੀ ਬਣੂ ਦੁਨੀਆ ਦਾ ਯਾਰ, ਹੁਣ ਮੈਂ ਕਿਹਦੇ ਕੋਲ ਜਾਵਾਂ?
ਉਹ ਲੰਘੇ ਦੂਰ ਆਪਾਂ ਹੁਣ ਤਾਂ ਬਹੁਤ ਦੂਰ ਆ ਗਏ। ਉਹ ਯਾਰ, ਮੋਟਰਸਾਈਕਲ ਤਾਂ ਆਪਾਂ ਚੱਕ ਲਿਆ, ਪਰ ਇਹਨੂੰ ਵੇਚਾਂਗੇ ਕਿਹਦੇ ਕੋਲੇ? ਐਂ ਕਰਦੇ ਆ ਯਾਰ, ਉਹ ਮਿਸਤਰੀ ਕੋਲ ਚੱਲਦੇ ਆ ਨਾ ਯਾਰ, ਅੜੇ ਗੰਢੇ ਤਾਂ ਉਹੀ ਕੱਢੂ। ਚੱਲ ਉਹਦੇ ਕੋਲ ਚੱਲੀਏ। ਇਹ ਆਉਣ ਤਾਂ ਨਹੀਂ ਕਿਤੇ, ਚੱਲ ਆ ਜਾ।
ਉਹ ਚੇਲਿਆ, ਇੱਥੇ ਖੜਾਂਗਾ ਮੈਂ, ਸਾਰੀ ਸਰਵਿਸ ਕਰਤੀ ਤੇ ਉਹ ਚੈਨ ਸੈੱਟ ਨਹੀਂ ਕੱਸਿਆ ਗਿਆ ਹਜੇ। ਹੋਰ ਕੰਮ ਵਧੀਆ ਕਰਿਆ ਕਰ, ਤਸੱਲੀ ਬਖਸ਼, ਚੰਗਾ? ਠੀਕ ਹੈ। ਫੇਰ ਹੀ ਤੇਰੀ ਚੜ੍ਹਾਈ ਹੋਊਗੀ।
ਮਿਸਤਰੀ ਸਾਹਿਬ, ਮਿਸਤਰੀ ਸਾਹਿਬ।
ਹਾਂਜੀ, ਹਾਂਜੀ।
ਹੋਰ ਕਿਵੇਂ ਹੋ?
ਵਧੀਆ ਜੀ, ਵਧੀਆ। ਹੋਰ ਕਿਵੇਂ ਹੋ?
ਵਧੀਆ ਜੀ, ਵਧੀਆ।
ਹੋਰ ਸੁਣਾਓ?
ਬਈ ਯਾਰ, ਕੰਮ ਸੀ ਇੱਕ ਤੇਰੇ ਨਾਲ ਯਾਰ।
ਉਹ ਛੇਤੀ ਦੱਸ ਯਾਰ, ਆ ਬਾਈ ਦਾ ਮੋਟਰਸਾਈਕਲ ਵੀ ਦੇਣਾ ਤਿਆਰ ਕਰਕੇ ਯਾਰ।
ਕਿਤੇ ਨਹੀਂ ਬਾਈ, 10 ਮਿੰਟਾਂ ਨਾਲ ਕੁਛ ਹੁੰਦਾ ਯਾਰ।
ਉਹ ਬਾਈ ਨੂੰ ਘੰਟਾ ਹੋ ਗਿਆ ਬੈਠੇ ਨੂੰ ਯਾਰ।
ਉਹ ਕੋਈ ਨਾ ਬਾਈ, 10 ਮਿੰਟ ਹੋਰ ਬਹਿ ਜੂਗਾ ਯਾਰ।
ਹਾਂ, ਦੱਸ ਚੱਲ।
ਮੈਨੂੰ ਇੱਕ ਕੰਮ ਸੀਗਾ, ਮੈਨੂੰ ਨਾ ਮੋਟਰਸਾਈਕਲ ਚਾਹੀਦਾ ਯਾਰ ਪੁਰਾਣਾ।
ਪੁਰਾਣਾ ਮੋਟਰਸਾਈਕਲ ਚਾਹੀਦਾ?
ਹਾਂ।
ਕਿਹੋ ਜਿਹਾ ਲੈਣਾ ਤੈਂ?
ਕਿਹੋ ਜਿਹਾ ਆਪਾਂ ਡੰਗ ਲਾ ਦੇ ਆਪਣਾ।
ਕਿੰਨੇ ਕੁ ਪੈਸੇ ਲਾਉਣੇ ਆ?
ਉਹ ਯਾਰ, ਪੈਸੇ ਤੈਨੂੰ ਦੱਸਦਾ, ਮੇਰਾ ਮੋਟਰਸਾਈਕਲ ਚੋਰੀ ਅੱਜ।
ਅੱਛਾ।
ਆ ਘੰਟਾ 2 ਘੰਟੇ ਦੀ ਪਹਿਲਾਂ ਹੀ ਗੱਲਬਾਤ ਆ।
ਠੀਕ ਹੈ।
ਮੈਂ ਨਾ ਗੋਲ ਗੱਪੇ ਖਾਣ ਲੱਗ ਗਿਆ ਫਿਰ ਰੇਹੜੀ ਤੇ ਆਪਣੇ ਪਿੰਡ ਵਾਲੇ ਕੋਲੇ।
ਅੱਛਾ, ਅੱਛਾ।
ਤੇ ਨਾਲ ਤਾਂ ਮੈਥੋਂ ਲੈ ਗਿਆ 500 ਰੁਪਈਆ।
ਅੱਛਾ।
ਤੇ ਨਾਲੇ ਮੇਰਾ ਮੋਟਰਸਾਈਕਲ ਲੈ ਗਿਆ।
ਅੱਛਾ ਯਾਰ।
ਹੋਰ ਗੋਲ ਗੱਪੇ ਵੀ ਖਵਾਏ ਉਹਨੂੰ ਮੈਂ ਆਇਆ ਉਹਦੇ ਕੋਲੋਂ।
ਹੁਣ ਫਿਰ ਤੈਨੂੰ ਪੁਰਾਣਾ ਮੋਟਰਸਾਈਕਲ ਭਾਲ ਕੇ ਦਈਏ?
ਪੁਰਾਣਾ ਮੋਟਰਸਾਈਕਲ ਦੇ ਦੇ, ਡੰਗ ਲਾ ਦੂਗਾ, ਫਿਰ ਨਵਾਂ ਕਢਾ ਲਿਆਵਾਂਗੇ, ਹੋਰ ਕੀ ਆ।
ਯਾਰ, ਇੱਕ ਮੁੰਡੇ ਕੋਲੇ ਖੜਾ ਹੈਗਾ ਯਾਰ, ਮੈਂ ਪੁੱਛਦਾ ਹੈਗਾ ਜੇ ਖੜਾ ਹੋਇਆ ਉਹਦੇ ਕੋਲੇ।
ਮੈਨੂੰ ਤੂੰ ਪੁੱਛ ਕੇ ਦੱਸੀਂ, ਮੈਂ ਨੰਬਰ ਲੈਣਾ, ਉਹਨੂੰ ਫੋਨ ਕਰ ਦੀਂ ਬਾਈ ਬਣ ਕੇ।
ਹਾਂ, ਤੇਰਾ ਨੰਬਰ ਦੇ ਦੇ।
ਨੰਬਰ ਲੈਣਾ।
ਕਿੰਨਾ ਨੰਬਰ ਆ ਤੇਰਾ?
75290।
ਯਾਰ, ਬੜੇ ਹਾਲਾਤ ਮਾੜੇ ਹੋਏ ਆ ਨਾ ਪੰਜਾਬ 'ਚ ਯਾਰ।
ਨਾ ਤਾਂ ਮੈਂ ਕਿਹਾ ਮੇਰੀ ਮਾਂ ਬਿਮਾਰ ਆ, ਮੈਂ ਦਵਾਈ ਲੈ ਕੇ ਆਉਣੀ ਆ।
ਨਸ਼ਾ ਅੱਛਾ।
ਨਾ ਤਾਂ 500 ਰੁਪਈਆ ਲੈ ਗਿਆ, ਨਾ ਗੋਲ ਗੱਪੇ ਖਵਾਏ, ਨਾ ਮੋਟਰਸਾਈਕਲ ਲੈ ਕੇ ਜਾਂਦਾ ਹੁੰਦਾ।
ਨਸ਼ਾ ਨੇ ਯਾਰ ਪੰਜਾਬ ਦਾ ਬੁਰਾ ਹਾਲ ਕਰਿਆ ਪਿਆ ਨਾ।
ਪੁੱਛ ਨਾ ਯਾਰ।
ਕਿੰਨਾ ਨੰਬਰ ਆ ਵੀਰੇ?
75290 ਜੀ।
75 290।
290। 57430।
57430। ਚੱਲ ਜੇ ਮੇਰੇ ਕੋਲ ਕੋਈ ਆਇਆ ਨਾ ਮੋਟਰਸਾਈਕਲ, ਮੈਂ ਤੈਨੂੰ ਫੋਨ ਕਰੂੰ, ਫੋਨ।
ਮੈਂ ਲਾਜ਼ਮੀ ਦੱਸੀਂ ਬਾਈ ਬਣ ਕੇ।
ਠੀਕ ਆ ਬਾਈ।
ਫਿਰ ਵੀ ਪਿੰਡ ਦਾ ਬੰਦਾ, ਮੈਂ ਤਾਂ ਤੇਰੇ ਕੋਲ ਆਇਆ।
ਨਾ ਕੋਈ ਨਾ ਵੀਰੇ।
ਚੱਲ ਚੰਗਾ, ਦੱਸੀਂ ਬਾਈ ਬਣ ਕੇ।
ਚੰਗਾ, ਚੰਗਾ, ਠੀਕ ਆ ਵੀਰੇ, ਓਕੇ। ਬੜਾ ਯਾਰ ਕੰਮ ਹੋਇਆ ਹੈ। ਮੋਟਰਸਾਈਕਲ ਕਿਹਨੂੰ ਪੁੱਛੀਏ ਯਾਰ, ਚੱਲ ਦੇਖਦੇ ਆਂ। ਚੇਲੇ ਨੇ ਕੱਸਤੀ ਚੈਨ ਤਾਂ ਵਧੀਆ ਕੱਸਤੀ ਖਰਾ, ਮੁੰਡਾ ਤਾਂ ਠੀਕ ਹੈ। ਚੱਲ ਦੇਖਦੇ ਆਂ ਇਹਨੇ।
ਆਹ ਤਾਂ ਯਾਰ ਐਂ ਲੋਡ ਕਰਨਾ ਯਾਰ, ਸਹੀ ਪਏ ਨੇ ਹਨਾ ਮਾੜੇ ਮੋਟੇ ਘਸੇ ਨੇ।
ਉਹ ਕਿਵੇਂ ਆ ਮਿਸਤਰੀ?
ਉਹ ਦੇਖੀ ਦੇਖੀ, ਮਾਰਤੇ ਸੀ।
ਓਏ ਐ ਨਹੀਂ ਮਰਦਾ ਤੂੰ।
ਤੂੰ ਤਾਂ ਨਹੀਂ ਪੁਲਿਸ ਪਾਸ ਲੱਗੀ ਫਿਰਦੀ ਮਗਰ ਤੇਰੇ?
ਉਹ ਯਾਰ ਪੁਲਿਸ ਲੱਗਣ ਨੂੰ ਮੈਂ ਭੁੱਕੀ ਵੇਚਦਾ ਯਾਰ?
ਮੈਨੂੰ ਤਾਂ ਐਂ ਲੱਗਦਾ ਜਿਵੇਂ ਤੇਰਾ ਕੋਈ ਨਸ਼ਾ ਕੀਤਾ ਹੁੰਦਾ ਯਾਰ।
ਉਹ ਯਾਰ ਕੁਛ ਨਹੀਂ ਨਸ਼ਾ ਕੀਤਾ ਮੇਰਾ। ਨਸ਼ਾ ਮਿਲਦਾ ਕਿੱਥੇ ਆ? ਸਰਕਾਰ ਤੈਨੂੰ ਪਤਾ ਕਿਹੜੀ ਆ?
ਸਰਕਾਰ ਕਿਹੜੀ ਐ?
ਤੈਨੂੰ ਪਤਾ ਨਹੀਂ? ਝਾੜੂ ਵਾਲਿਆਂ ਦੀ ਸਰਕਾਰ ਆ। ਖੜਾ ਹੋ ਮਾੜਾ, ਮੈਂ ਸਟੈਂਡ ਲਾਉਣਾਗਾ।
ਲਾ ਦੇ ਕੇਰਾਂ। ਹੋਰ ਸੁਣਾ।
ਵਧੀਆ।
ਮੋਟਰਸਾਈਕਲ ਵੇਚਣ ਆ ਗਿਆ ਫਿਰ, ਹੈਂ?
ਪਰ ਆਪਣੀ ਫੋਨ ਤੇ ਗੱਲ ਹੋਈ ਤਾਂ ਹੈਗੀ ਆ।
ਹਾਂ, ਹੋਈ ਸੀ ਗੱਲ ਤਾਂ।
ਆਹ ਮੋਟਰਸਾਈਕਲ ਆ।
ਅੱਛਾ, ਕਿੰਨੇ ਮਾਡਲ ਆ ਇਹ ਫਿਰ?
20 ਮਾਡਲ ਆ ਇਹ।
ਇੰਜਨ ਉਂਜਨ ਤਾਂ ਸਾਫ਼ ਪਿਆ ਹਨਾ?
ਉਹ ਤੂੰ ਫਿਕਰ ਨਾ ਕਰ, ਮੇਰੀ ਤਾਂ ਮਜਬੂਰੀ ਆ ਬਈ ਯਾਰ, ਮੈਂ ਤਾਂ ਵੇਚਦਾ।
ਅੱਛਾ।
ਹੋਰ।
ਕਾਪੀ ਕੂਪੀ ਹੈਗੀ ਆ ਮੋਟਰਸਾਈਕਲ ਦੀ?
ਕਾਪੀ ਕੂਪੀ ਹੈਗੀ ਆ, ਵਿੱਚ ਹੀ ਆ ਇਹਦੇ।
ਠੀਕ ਹੈ। ਕਿੰਨੇ ਦਾ ਦੇਣਾ ਫਿਰ?
ਬਾਈ ਯਾਰ ਤਾਂ ਮੈਂ 50,000 ਰੁਪਏ ਮੰਗਦਾ।
ਅੱਛਾ। ਯਾਰ 50,000 ਦਾ ਤਾਂ ਨਹੀਂ ਮੋਟਰਸਾਈਕਲ ਹੈਗਾ ਤੇਰਾ, ਹਾਲਤ ਹੂਲਤ ਦੇਖ ਕੇ ਕੰਡੀਸ਼ਨ, 30,000 ਰੁਪਏ ਦੇ ਦੇਣਾ ਮੋਟਰਸਾਈਕਲ।
ਪਤਾ ਕੀ ਆ, ਮੇਰੀ ਮਜਬੂਰੀ ਆ, ਮੇਰੀ ਘਰ ਵਾਲੀ ਬਿਮਾਰ ਆ, ਉਹਦੇ ਹੋਣ ਵਾਲਾ ਜਵਾਕ।
ਵਿਆਹ ਕਿਹੜੇ ਵੇਲੇ ਕਰਾ ਲਿਆ ਤੈਂ ਓਏ?
ਉਹ ਬਾਈ ਚੁੰਨੀ ਚੜਾਵਾ ਜਿਹਾ ਕੀਤਾ ਯਾਰ।
ਮੈਨੂੰ ਸੱਦਿਆ ਹੀ ਨਹੀਂ ਯਾਰ।
ਉਹ ਮੇਰੀ ਮਾਂ ਢਿੱਲੀ ਰਹਿੰਦੀ ਆ ਯਾਰ, ਉਹ ਤੋਂ ਰੋਟੀਆਂ ਨਹੀਂ ਪੱਕਦੀਆਂ।
ਅੱਛਾ।
ਉਹ ਕਹਿੰਦੇ ਰਿਸ਼ਤੇਦਾਰ ਨੇ ਕਰਾਤਾ, ਬਸ ਚੁੰਨੀ ਚੜਾਵਾ ਕਰਦੇ।
ਅੱਛਾ।
ਉਹਦੇ ਹੋਣ ਵਾਲਾ ਜਵਾਕ।
ਅੱਛਾ।
ਉਹ ਦਾਖਲ ਆ ਗਈ, ਉਹ ਡਾਕਟਰ ਨੇ ਪੈਸੇ ਮੰਗਾਏ ਆ, ਭਰਨੇ ਆ ਯਾਰ ਡਾਕਟਰ ਨੇ।
ਅੱਛਾ, ਅੱਛਾ।
ਉਹ ਤਾਂ 50,000 ਰੁਪਏ ਭਰਨਾ, ਮੈਂ ਤਾਂ ਉੱਥੇ ਹੀ ਭਰਨਾ ਨਹੀਂ, ਮੈਂ ਮੋਟਰਸਾਈਕਲ ਕਿੱਥੇ ਵੇਚਦਾ ਭਲਾ? ਮੈਂ ਦਿਹਾੜੀ ਤੇ ਵੀ ਜਾਣਾ ਹੁੰਦਾ, ਕਿਵੇਂ ਜਾਊਂ ਭਲਾ?
ਚੱਲ ਯਾਰ, ਮੋਟਰਸਾਈਕਲ ਦੀ ਤੇਰੀ ਕੰਡੀਸ਼ਨ ਦੇਖ ਕੇ ਨਾ ਰੁਪਈਆ ਤੈਨੂੰ 30,000 ਦੇ ਦਾਂਗੇ।
30,000 ਹੀ ਪਈ ਯਾਰ?
ਹਾਂ।
ਦੇਖ ਲੈ ਯਾਰ।
ਚਲਾਇਆ ਵੀ ਆ ਤੈਂ।
ਚੱਲ ਫੜ ਲੈ ਤੂੰ, ਆਪਾਂ ਕਿਹੜਾ ਪੈਸੇ ਲੈ ਜਾ। ਚਲਾ ਕਰ ਮਿਸਤਰੀ ਯਾਰ, ਲਿਆ 30,000 ਹੀ ਫੜਾ ਦੇ ਯਾਰ।
ਨਾ ਫੜ 30,000 ਰੁਪਇਆ।
ਮੋਟਰਸਾਈਕਲ ਸਿੱਕੇ ਬੰਦ ਹੈ।
ਮੋਟਰਸਾਈਕਲ ਠੀਕ ਆ ਖੈਰ।
ਹਾਂ।
ਆ ਲੈ।
ਯਾਦ ਰੱਖਿਆ, ਮੋਟਰਸਾਈਕਲ ਲਿਆ ਸੀ ਸਾਰੀ ਉਮਰ।
ਅੱਛਾ ਜੀ।
ਹਾਂ।
ਆ ਲੈ ਫੜ।
ਪੂਰੇ ਆ?
ਗਿਣ ਲੈ ਭਰਾਵਾ ਆਪਦੇ।
ਗਿਣ ਤਾਂ ਮੈਂ ਲੈਣਾ।
ਘੱਟ ਆ।
ਗਿਣੂ ਤਾਂ ਮੈਂ ਹੈਗਾ ਹੀ। ਠੀਕ ਆ ਮਿਸਤਰੀ, ਪੂਰੇ ਆ ਬਾਈ।
ਠੀਕ ਆ ਬਈ।
ਧੰਨਵਾਦ ਤੇਰਾ ਬਈ ਯਾਰ।
ਚੱਲ ਠੀਕ ਆ ਵੀਰੇ।
ਚੱਲ ਠੀਕ ਆ, ਤੈਨੂੰ ਕੱਲ ਨੂੰ ਸੱਦਾਂਗੇ, ਨਿੰਮ ਬੰਨਾਂਗੇ, ਜਵਾਕ ਕਾਕਾ ਹੋਣ ਵਾਲਾ ਗਾ।
ਅੱਛਾ।
ਹਾਂ।
ਚੱਲ ਕੋਈ ਨਾ ਫਿਰ।
ਤਿਆਰ ਰਹੀਂ ਕੱਲ ਨੂੰ, ਕੱਪੜੇ ਕੁੱਪੜੇ ਪਾ ਕੇ ਜਾਏਂਗਾ, ਤੈਨੂੰ ਫੋਨ ਕਰੂੰਗਾ ਮੈਂ।
ਪਾਰਟੀ ਪੂਰਟੀ ਕਰੋਗੇ?
ਫੁੱਲ ਕਰਾਂਗੇ ਬਾਈ ਯਾਰ।
ਠੀਕ ਆ।
ਹਾਂ।
ਆਹ ਤਾਂ ਵਧੀਆ ਹੋ ਗਿਆ ਓਏ। ਭੈਣ ਦਾ ਮੋਟਰਸਾਈਕਲ ਦਾ 50,000 ਦਾ, ਆਪਾਂ ਨੂੰ 30,000 ਦੀ ਮਿਲ ਗਿਆ, ਇਦੂੰ ਚੰਗਾ ਕੀ ਹੈ, ਇਹਨੂੰ ਦੇਖੀਏ ਚਲਾ ਚਲੂ ਕੇ।
ਬੱਲੇ ਓ ਮਿਸਤਰੀਆ, ਉਹ ਮੈਂ ਤਾਂ ਵਿਆਹ ਹੀ ਨਹੀਂ, ਜਵਾਕ ਕਿਹੜੇ ਵੇਲੇ ਹੋ ਗਿਆ, ਮੈਂ ਤਾਂ ਛੜਾ ਐ। ਮਾੜੀ ਮੋਟੀ ਨੌਲੇਜ ਰੱਖ ਲਿਆ ਕਰ ਪਿੰਡ ਦੀ। ਚੱਲ ਕੋਈ ਨੀ, ਦੱਸੂ ਤੈਨੂੰ ਪੁਲਿਸ ਵਾਲੇ ਦੱਸਣਗੇ।
ਸੱਤਿਆ, ਆਪਾਂ ਤਾਂ ਮੋਟਰਸਾਈਕਲਾਂ ਨਾਲ ਹੀ ਹੱਥ ਬਣਾਉਂਦੇ ਰਹਿ ਗਏ, ਕੰਜਰ ਦਾ ਨਸ਼ੇੜੀ ਬੰਦੇ ਦਾ ਵਿਆਹ ਵੀ ਹੋ ਗਿਆ, ਆਪਣਾ ਪਤਾ ਨਹੀਂ ਕਦੋਂ ਹੋਊਗਾ। ਨਾ ਚੇਲਾ ਜਾਇਆ ਇਹ ਚਾਹ ਲੈ ਕੇ ਯਾਰ, ਅਜੇ ਆਈ ਨਹੀਂ। ਇਹ ਵੀ ਬਾਹਲਾ ਉਂਧਾ ਆ ਯਾਰ, ਛੇਤੀ ਛੇਤੀ ਆਉਂਦਾ ਹੀ ਨਹੀਂ, ਵੀ ਤੈਨੂੰ ਭੇਜਿਆ ਕਦੋਂ ਗੱਲਾਂ ਮਾਰਨ ਬਹਿ ਜਾਂਦਾ। ਚੱਲ ਲੈ ਫੋਨ ਲਾਈਏ ਯਾਰ ਉਹਨੂੰ, ਮੁੰਡੇ ਨੂੰ।
ਹੈਲੋ ਬਾਈ, ਆਇਆਂ ਦੇ ਆਪਣੇ ਕੋਲ ਮੋਟਰਸਾਈਕਲ ਆ ਗਿਆ ਸੀ ਵਿਕਾਊ ਯਾਰ, ਵਧੀਆ ਹੈਗਾ ਡੀਲੈਕਸ। ਹਾਂ, ਕਿੰਨੇ ਕੁ ਟਾਈਮ ਚ ਆਉਣਾ? 15 ਮਿੰਟਾਂ ਚ ਆਇਆ। ਚੱਲ ਠੀਕ ਆ ਬਾਈ, ਚੱਲ ਆ ਜਾਂਦਾ ਇੰਨੇ, ਆਪਾਂ ਬੈਠੇ ਆ। ਮੋਟਰਸਾਈਕਲ ਤਾਂ ਠੀਕ ਆ ਯਾਰ, ਕਿੰਨੇ ਦਾ ਦੇਈਏ ਇਹਨੂੰ ਯਾਰ? ਆਪਾਂ ਤੋਂ ਮੰਗਾਂਗੇ 40,000 ਰੁਪਈਆ, 10-5 ਹਜ਼ਾਰ ਆਪਾਂ ਨੂੰ ਵੀ ਬਣਨਾ ਚਾਹੀਦਾ ਇਹਦੇ ਵਿੱਚੋਂ। ਚੱਲ ਦੇਖਦੇ ਆ, ਆਉਂਦਾ ਇਹਨੇ। ਉਹ 10 ਮਿੰਟ ਹੋ ਗਏ ਉਹਨੂੰ ਫੋਨ ਕਰੇ ਨੂੰ ਯਾਰ, ਹਜੇ ਆਇਆ ਨਹੀਂਗਾ। ਚੱਲ ਦੇਖਦੇ ਆ ਫਿਰ। ਉਹਦਾ ਵਧੀਆ ਯਾਰ, ਵਧੀਆ ਤਾਂ ਫੋਨ ਲਿਆਵਾਂਗੇ, ਆਈਫੋਨ ਲਿਆਵਾਂਗੇ ਜਾਂ ਐਂ ਕੰਮ ਚੱਲਿਆ ਆਪਣਾ। ਇਹ ਜੇ ਮੋਟਰਸਾਈਕਲ ਪੰਜ ਸੱਤ ਆਪਾਂ ਨੂੰ ਅੜ ਗਏ ਨਾ, ਨਜ਼ਾਰਾ ਆ ਜੂ। ਰੁਪਈਆ ਇੱਕ ਮੋਟਰਸਾਈਕਲ ਚੋਂ 15,000 ਨਹੀਂ ਛੱਡਦੇ। ਤੋਂ ਆਪਾਂ ਕਰਦੇ ਆ ਰੈਸਟ, ਇੰਨੇ ਆ ਜਾਊਗਾ।
ਉਹ ਹੋਰ ਜੀ ਮਿਸਤਰੀ ਸਾਹਿਬ, ਕਿਵੇਂ ਹੋ?
ਉਹ ਠੀਕ ਆ, ਠੀਕ ਆ, ਕੀ ਹਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ ਯਾਰ।
ਠੀਕ ਆ, ਵਧੀਆ।
ਮੇਰੇ ਤਾਂ ਹਾਲ ਭਰਾਵਾ ਕਾਹਦੇ ਆ, ਤੈਨੂੰ ਪਤਾ ਹੀ ਹੈ ਯਾਰ।
ਕੀ ਹੋ ਗਿਆ ਹਾਲ ਨੂੰ?
ਉਹ ਤੈਨੂੰ ਪਤਾ ਤਾਂ ਹੈਗਾ, ਮੋਟਰਸਾਈਕਲ ਚੋਰੀ ਹੋ ਗਿਆ ਮੇਰਾ।
ਅੱਛਾ।
ਹੋਰ ਪੁੱਛ ਹੀ ਨਾ ਬਸ ਯਾਰ।
ਐਂ ਕਿਵੇਂ ਚੋਰੀ ਹੋ ਗਿਆ?
ਤੈਨੂੰ ਦੱਸ ਤਾਂ ਹੈਗਾ ਹੀ ਯਾਰ, ਮੈਂ ਗੋਲ ਗੱਪੇ ਖਾਣ ਲੱਗ ਗਿਆ।
ਅੱਛਾ।
ਉਹ ਮੈਂ ਆਖਿਆ ਜੋ ਚਾਬੀ ਕੱਢਣ ਨੂੰ ਜੇ ਕੋਲੇ ਖੜਾ, ਚਾਬੀ ਵਿੱਚ ਛੱਡਤੀ।
ਅੱਛਾ ਅੱਛਾ।
ਉਹ ਇਹੀ ਚਾਬੀ ਵਿੱਚ ਛੱਡੀ, ਨਾਲੇ ਮੈਥੋਂ ਬੰਦਾ ਖਾ ਗਿਆ ਪੈਸੇ, ਨਾਲੇ ਖਾ ਗਿਆ ਗੋਲ ਗੱਪੇ।
ਅੱਛਾ।
ਨਾਲੇ ਲੈ ਗਿਆ ਮੇਰਾ ਮੋਟਰਸਾਈਕਲ ਟੱਕਾ ਵੀ।
ਬੜਾ ਤੇਜ਼ ਬੰਦਾ ਸੀ ਹੈ ਯਾਰ।
ਪੁੱਛ ਹੀ ਨਾ ਯਾਰ, ਉਹ ਮੈਂ ਤਰਸ ਖਾ ਲਿਆ, ਮੈਂ ਕਹਿੰਦਾ ਮੇਰੀ ਮਾਂ ਬਿਮਾਰ ਆ, ਮੈਂ ਦਵਾਈ ਲਿਆਉਣੀ ਆ, ਮੈਂ ਪੈਸੇ ਘੱਟ ਦੇ ਬਾਈ।
ਅੱਛਾ। ਅੱਛਾ।
ਮੈਂ ਤਾਂ ਲੈ ਮੈਂ ਵੀ ਨਹੀਂ ਕੰਨਾ।
ਅੱਛਾ ਅੱਛਾ।
ਮੈਂ ਯਾਰ ਮਾਂ ਨੂੰ ਮੈਂ ਕਿਹਾ ਚੱਲ ਦਵਾ ਦੂ ਬਾਈ, ਤਰਸ ਆ ਜਾਂਦਾ ਬੰਦੇ ਨੂੰ।
ਹਾਂ। ਆ ਹੀ ਜਾਂਦਾ ਤਰਸ ਤਾਂ।
ਹਾਂ, ਆ ਹੀ ਜਾਂਦਾ, ਮੈਂ ਚੱਲ ਦੇਤਾ 500।
ਅੱਛਾ।
ਮੈਨੂੰ ਕਹਿੰਦਾ ਵੀ ਮੈਂ ਮੋੜ ਜੂ 2 ਦਿਨਾਂ ਨੂੰ। ਮੈਂ ਕਿਹਾ ਕੋਈ ਨਾ, ਕਹਿੰਦਾ ਦੀਪਕ ਨੂੰ ਫੜਾ ਦੂੰਗਾ ਪਰ ਕੰਟਰੋਲ ਕਰ ਪਿਆ।
ਅੱਛਾ ਅੱਛਾ।
ਮੈਂ ਕਿਹਾ ਇਹਨੂੰ ਫੜਾ ਜੀ। ਮੈਂ ਤਾਂ ਉਹਨੂੰ ਦੇਣ ਲੱਗ ਗਿਆ ਦੀਪਕ ਨੂੰ, ਤੇਰੇ ਪੈਸੇ ਕਰ ਲਾਈਆਂ ਚ ਲੱਗ ਗਿਆ ਦੀਪਕ।
ਠੀਕ ਹੈ।
ਪਤਾ ਹੀ ਨੀ ਲੱਗਿਆ ਮਿੰਟੀ ਮਾਰੇ ਕਿਹੜੇ ਵੇਲੇ ਲੈ ਕੇ ਵਗ ਗਿਆ ਯਾਰ।
ਅੱਛਾ ਯਾਰ।
ਚੰਗਾ ਭਲਾ ਬੰਦਾ, ਪਤਾ ਨਹੀਂ ਲੱਗਿਆ ਜਾਂ ਹੱਟਾ ਕੱਟਾ ਨੌਜਵਾਨ ਸੀ ਜਾਂ ਪੂਰਾ, ਐ ਵੀ ਨਹੀਂ ਆਪਾਂ ਕਹਦੇ ਵੀ ਜਮਾ ਨਸ਼ੇ ਨੁਸ਼ੇ ਕਰਦਾ ਹੋਊਗਾ।
ਮਗਰ ਨਹੀਂ ਭੱਜੇ ਭੁੱਜੇ ਤੁਸੀਂ?
ਉਹ ਯਾਰ ਨਾ ਮਗਰ ਤਾਂ ਭੱਜਿਆ ਨੂੰ ਪਤਾ ਲੱਗੇ। ਮੈਂ ਤਾਂ ਪੈਸੇ ਦੇ ਕੇ ਜਿਵੇਂ ਪਿੱਛੇ ਮੁੜਿਆ ਮੋਟਰਸਾਈਕਲ।
ਅੱਛਾ।
ਮੈਂ ਤਾਂ ਹੁਣ ਤੇ ਲਗੇ ਸੀਗਾ ਥਾਣੇ 'ਚ ਰਿਪੋਰਟ ਲਿਖਾ ਕੇ ਆ ਤੇਰੇ ਲਵੇ ਆ ਗਿਆ।
ਚਲ ਆਹ ਮੋਟਰਸਾਈਕਲ ਦੇਖ ਯਾਰ, ਡੀਲੈਕਸ HF ਹੈ।
ਆਹ ਮੋਟਰਸਾਈਕਲ ਯਾਰ?
ਹਾਂ।
ਇਹ ਮੋਟਰਸਾਈਕਲ ਤਾਂ ਮੇਰਾ ਹੀ ਆ, ਤੈਨੂੰ ਕਿੱਥੋਂ ਮਿਲ ਗਿਆ?
ਉਹ ਤੇਰਾ ਕਾਹਦਾ ਯਾਰ ਮੋਟਰਸਾਈਕਲ, ਮੈਂ ਤਾਂ ਮੁੱਲ ਲਿਆ। ਇੱਧਰੋਂ ਮੁੰਡਾ ਆਉਂਦਾ ਸੀਗਾ ਇੱਕ, ਉਹ ਦੇ ਕੇ ਗਿਆ, ਕਹਿੰਦਾ ਯਾਰ ਮੇਰੇ ਘਰ ਵਾਲੀ ਦਾ ਬੱਚਾ ਹੋਣ ਵਾਲਾ ਨੇ ਤਾਂ ਢਿੱਲੀ ਆ, ਦਾਖਲ ਆ ਹਸਪਤਾਲ 'ਚ। ਉਹ ਯਾਰ ਮੁੰਡਾ ਮੈਨੂੰ ਕਾਪੀ ਤੇ ਰਸੀਦ ਦੱਸ ਕੇ ਗਿਆ, ਕਹਿੰਦਾ ਇਹ 'ਚ ਪਈ ਆ ਟੂਲ 'ਚ।
ਓਏ ਤੇਰੇ ਕੋਲੇ ਕਿੱਥੋਂ ਆ ਗਈ ਕਾਪੀ ਰਸੀਦ? ਤਾਂ ਮੇਰੇ ਕੋਲ ਘਰੇ ਪਈ ਐ ਇਹਦੀ ਯਾਰ।
ਮੈਂ ਦੇਖਦਾ ਯਾਰ, ਆਹ ਹੈਗੀ ਆ ਉਹਦੇ ਵਿੱਚ।
ਮੇਰੇ ਮੋਬਾਈਲ 'ਚ ਫੋਟੋਆਂ ਪਈਆਂ ਨੇ ਕਾਪੀ ਰਸੀਦ ਦੀਆਂ, ਮੈਂ ਹੁਣ ਥਾਣੇ ਤੇ ਰਿਪੋਰਟ ਲਿਖਾ ਕੇ ਆਇਆ, ਰਸੀਦ ਮੇਰੇ ਕੋਲੇ ਆ।
ਗੱਲ ਪੱਕੀ ਆ।
ਤੂੰ ਕਮਾਲ ਕਰੀ ਜਾਂਦਾ ਯਾਰ ਜਮੀ।
ਕਾਪੀ ਨਹੀਂ ਹੈਗੀ ਵਿੱਚ ਓਏ, ਗੱਲ ਤਾਂ ਉਹੀ ਹੋ ਗਈ ਭਰਾਵਾ।
ਤੂੰ ਚਾਬੀ ਫੜਾ ਭਰਾ ਯਾਰ ਮੋਟਰਸਾਈਕਲ ਦੀ ਮੈਨੂੰ, ਦਬ ਕੇ।
ਨਹੀਂ, ਮੈਂ ਤੈਨੂੰ ਥਾਣੇ ਦੇ ਆਣਾ ਨਾਲੇ, ਚੱਲ ਮੋਟਰਸਾਈਕਲ ਉੱਥੇ।
ਭਰਾਵਾ, ਮੈਂ ਦਿੱਤਾਗਾ 30,000 ਰੁਪਈਆ ਉਹਨੂੰ, ਮੈਨੂੰ 30,000 ਰੁਪਈਆ ਦੇ ਦੇ ਤੇ ਮੋਟਰਸਾਈਕਲ ਲੈ ਜਾ।
ਤੇ ਤੂੰ ਕਮਾਲ ਕਰੀ ਜਾਂਦਾ, 30,000 ਕਾਹਦੇ? ਮਤਲਬ ਮੈਂ ਠੇਕਾ ਨਹੀਂ ਲੈਂਦਾ ਤੇ 30,000 ਦਾ। ਚੱਲ ਮੇਰੇ ਨਾਲ ਥਾਣੇ, ਨਾਲ ਮੋਟਰਸਾਈਕਲ ਚੱਲਦੇ ਆ, ਉੱਥੇ ਕੋਈ ਫਾਈਨਲ ਕਰਨਗੇ ਤਾਂ ਤੂੰ ਖਰੀਦਦਾ ਚੋਰੀ ਮੋਟਰਸਾਈਕਲ, ਤੇਰੇ ਤੇ ਮੈਂ ਪਰਚਾ ਦਰਜ ਕਰਾਉਂਗਾ। ਜਾਂ ਚਾਬੀ ਦੇ।
ਯਾਰ ਚੋਰੀ ਦੇ ਨਹੀਂ ਮੈਂ ਖਰੀਦਦਾ, ਉਹ ਮੇਰੇ ਕੋਲ ਤਰਲੇ ਵਾਲੇ ਕਰਨ ਲੱਗਾ, ਕਹਿੰਦਾ ਬਈ ਮੇਰੇ ਘਰ ਵਾਲੀ ਬਿਮਾਰ ਆ, ਕਹਿੰਦਾ ਤਾਂ ਕਰਕੇ।
ਉਹ ਕਿਹੜੀ ਘਰਾਂ ਦੀ ਬਿਮਾਰ ਆ? ਮੇਰੇ ਕੋਲ ਕਹਿੰਦਾ ਮੇਰੀ ਮਾਂ ਬਿਮਾਰ ਆ, ਮੈਨੂੰ ਨਹੀਂ ਪਤਾ ਤੇ ਚੱਲ ਰਿਹਾ।
ਅੱਛਾ ਯਾਰ।
ਮੋਟਰਸਾਈਕਲ ਦੀ ਚਾਬੀ ਦੇ, ਚੱਲ ਥਾਣੇ।
ਲੈ ਭਰਾਵਾ, ਲੈ ਲੈ।
ਹਾਂ, ਵੱਡਾ ਆਇਆ ਕਿਹੜੀ ਚੋਰੀ ਮੋਟਰਸਾਈਕਲ ਖਰੀਦਦੇ ਕੌਣ? ਉਹਨਾਂ ਦਾ ਪੱਕਾ ਕਾਗਜ਼ ਪੱਤਰ ਤੈਨੂੰ ਫੜਦੇ।
ਉਹ ਯਾਰ ਮੈਂ ਤਾਂ ਪੂਰੀ ਤਸੱਲੀ ਨਾਲ ਮੈਂ ਕਿਹਾ ਕਾਪੀ ਵਿੱਚ ਹੋਊਗੀ, ਮੈਨੂੰ ਕੀ ਪਤਾ ਹੁਣ।
ਲੈ ਕਮਾਲ ਆ ਓਏ, ਉਹਨੇ ਫਿਰ ਖੋਲ ਖਾਲ ਕੇ ਲੈ ਗਿਆ ਦਾ ਮੋਟਰਸਾਈਕਲ ਠੀਕ ਪਿਆ ਹੈਗਾ। ਕਮਾਲ ਹੋਈ ਪਈ ਤੁਹਾਡੀ, ਤੂੰ ਕਾਗਜ਼ ਪੱਤਰ ਲਿਆ ਕਰ ਬੰਦੇ ਦਾ।
ਉਹ ਕਾਗਜ਼ ਪੱਤਰ ਦਾ ਘਰੇ ਸੀਗੇ, ਮੈਨੂੰ ਤਰਸ ਆ ਗਿਆ। ਮੈਂ ਵਾਹ ਉਹ ਸੱਤਿਆ, ਪਹਿਲਾਂ ਮੱਝਾਂ ਦਾ ਵਪਾਰ ਕਰਿਆ ਸੀ, ਉਹ ਚਾਹੇ ਜਾਂ ਅਮਲੀ ਜਾਂ ਟੱਕਰਿਆ, 10,000 ਨੂੰ ਉਹ ਮਾਰ ਗਿਆ, ਹੁਣ 30,000 ਨੂੰ ਆ ਮੋਟਰਸਾਈਕਲ 'ਚ ਟੋਪੀ ਪਾ ਗਿਆ। ਸਾਲੇ ਆਪਾਂ ਨੂੰ ਇਹੋ ਜਿਹੇ ਮਿਲਦੇ ਆ ਯਾਰ, ਕੀ ਬਣੂ ਇਹ ਆਪਣਾ, ਕੀ ਕਰਾਂਗੇ, ਦੁਨੀਆ ਹੀ ਠੱਗਾਂ ਦੀ ਹੋ ਗਈ। ਕੰਜਰ ਦਾ ਜਵਾਕ ਜੇ ਤੇ ਮੈਨੂੰ ਤਾਂ ਤਰਸ ਆਇਆ ਸੀ ਵੀ ਸਾਲਾ ਵੀ ਚੱਲ ਬਹੂ।